ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕੱਲ ਤੋਂ ਹੀ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤਾਂ ਦੇਖਣਾ ਸਾਡੀ ਜ਼ਿੰਦਗੀ ਦੇ ਵਿੱਚ ਇੰਨੀ ਤੇਜ਼ੀ ਦੇ ਨਾਲ ਬਦਲਾਵ ਆਵੇਗਾ ਨਾ ਵੀ ਅਸੀਂ ਖੁਦ ਦੇਖ ਕੇ ਹੈਰਾਨ ਹੋ ਜਾਣਾ, ਕਿਉਂਕਿ ਇਸ ਸ਼ਬਦ ਦੇ ਜਾਪ ਦੀ ਤਾਕਤ ਹੀ ਇੰਨੀ ਆ ਕਿ ਜਿਸ ਘਰ ਦੇ ਵਿੱਚ ਇਸ ਸ਼ਬਦ ਦਾ ਜਾਪ ਕੋਈ ਵੀ ਮਨੁੱਖ ਕਰਨਾ ਸ਼ੁਰੂ ਕਰ ਦਿੰਦਾ ਹੈ ਨਾ, ਉਸ ਜੀ ਦਾ ਆਪਣਾ ਤਾਂ ਭਲਾ ਹੋਵੇਗਾ ਹੀ ਹੋਵੇਗਾ, ਉਸ ਦੇ ਨਾਲ ਨਾਲ ਪੂਰੇ ਪਰਿਵਾਰ ਦਾ ਭਲਾ ਹੁੰਦਾ ਹੈ। ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਵੀ ਜਿਸ ਘਰ ਦੇ ਵਿੱਚ ਇਸ ਸ਼ਬਦ ਦਾ ਜਾਪ ਹੁੰਦਾ ਹੈ ਨਾ, ਉਸ ਘਰ ਦੀ ਵਾ ਵੱਲ ਵੀ ਕੋਈ ਵੇਖ ਨਹੀਂ ਸਕਦਾ, ਉਸ ਘਰ ਦੇ ਉੱਤੇ ਕੋਈ ਮਾੜੀ ਸ਼ਕਤੀ, ਕੋਈ ਮਾੜੀ ਰੂਹ ਦਾ ਪ੍ਰਭਾਵ ਨਹੀਂ ਪੈ ਸਕਦਾ। ਜਿਸ ਘਰ ਦੇ ਵਿੱਚ ਇਸ ਸ਼ਬਦ ਦਾ ਜਾਪ ਹੁੰਦਾ ਹੋਵੇ, ਉਸ ਘਰ ਦੇ ਵਿੱਚ ਬਰਕਤਾਂ ਆਪ ਚੱਲ ਕੇ ਆਉਂਦੀਆਂ ਨੇ। ਜੇ ਕਿਤੇ ਜ਼ਿੰਦਗੀ ਦੇ ਵਿੱਚ ਅਜਿਹਾ ਸਮਾਂ ਆ ਜਾਵੇ ਜਿੱਥੇ ਕੁਝ ਵੀ ਸਮਝ ਨਾ ਲੱਗੇ ਵੀ ਹੁਣ ਮੇਰਾ ਕੀ ਬਣੇਗਾ, ਕਿਉਂਕਿ ਕਈ ਵਾਰ ਆਪਣੇ ਨਾਲ ਇਦਾਂ ਹੋ ਜਾਂਦਾ ਹੈ ਨਾ, ਜਿੱਥੇ ਕੁਝ ਵੀ ਸਮਝ ਨਹੀਂ ਆਉਂਦੀ, ਸਾਡਾ ਕੋਈ ਵੱਸ ਹੀ ਨਹੀਂ ਚੱਲਦਾ। ਕਈ ਵਾਰ ਇੰਜ ਲੱਗਦਾ ਹੁੰਦਾ ਵੀ ਜਿਵੇਂ ਚਾਰੇ ਪਾਸਿਆਂ ਤੋਂ ਰਸਤੇ ਬੰਦ ਹੋ ਗਏ ਨੇ। ਮਹਾਂਪੁਰਖ ਜੀ ਕਹਿੰਦੇ ਚਾਰੇ ਪਾਸਿਆਂ ਤੋਂ ਰਸਤੇ ਬੰਦ ਹੋ ਜਾਣ ਤਾਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਈਏ, ਤਾਂ ਬੰਦ ਰਸਤਿਆਂ ਦੇ ਵਿੱਚੋਂ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਲਈ ਰਾਹ ਕੱਢ ਦਿੰਦੇ ਨੇ। ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਮਿਲਣੇ ਸਾਨੂੰ ਆਸਾਨ ਹੋ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਕਿਰਪਾ ਕਰਦੇ ਨੇ ਉਸ ਮਨੁੱਖ ਦੇ ਉੱਤੇ ਜਿਸ ਰਸਨਾ ਦੇ ਉੱਤੇ ਸਵੇਰੇ ਉੱਠ ਕੇ ਇਸ ਸ਼ਬਦ ਦਾ ਜਾਪ ਆਉਂਦਾ ਹੋਵੇ। ਜੋ ਮਨੁੱਖ ਸਵੇਰੇ ਉੱਠਦਿਆਂ ਸਾਰ ਇਸ ਸ਼ਬਦ ਦਾ ਜਾਪ ਕਰਦਾ ਹੋਵੇ। ਉਹ ਸ਼ਬਦ ਦਾ ਜਾਪ ਕਿਹੜਾ ਹੈ? ਮੂਲ ਮੰਤਰ ਜੀ ਦਾ ਜਾਪ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ, ਅਤੇ ਜੋ ਮਨੁੱਖ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੂਲ ਮੰਤਰ ਜੀ ਦਾ ਜਾਪ ਕਰਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਫਿਰ ਪ੍ਰਤੱਖ ਉਹਨਾਂ ਦੇ ਸਾਰੇ ਕਾਰਜਾਂ ਦੇ ਵਿੱਚ ਵਰਤਦੇ ਨੇ। ਭਾਵੇਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਾਰੀ ਬਾਣੀ ਬੜੀ ਪਵਿੱਤਰ ਆ, ਸਾਰੀ ਬਾਣੀ ਬੜੀ ਮਹਾਨ ਆ, ਬਰਾਬਰ ਤਾਕਤਵਰ ਆ, ਪਰ ਮੂਲ ਮੰਤਰ ਜੀ ਦਾ ਜਾਪ ਮੁੱਢ ਹੈ। japji sahib ਜੀ ਦੀ ਬਾਣੀ ਅਤੇ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਤਾਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਸਾਡੇ ਉੱਤੇ ਮਿਹਰਬਾਨ ਰਹਿਣਗੇ। ਅਤੇ ਮੂਲ ਮੰਤਰ ਜੀ ਦੇ ਜਾਪ ਨੂੰ ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾਉਣਾ ਹੈ। ਇਹ ਨਹੀਂ ਵੀ ਇੱਕ ਦਿਨ ਕਰ ਲਿਆ, ਦੋ ਦਿਨ ਕਰ ਲਿਆ ਤਾਂ ਬਸ ਛੱਡ ਦਿੱਤਾ, ਨਾ ਜੀ ਨਾ। ਸਿਆਣੇ ਕਹਿੰਦੇ ਨੇ ਜਿੰਨਾ ਹੀ ਗੁੜ ਪਾਵਾਂਗੇ ਉਨਾ ਹੀ ਮਿੱਠਾ। ਬਸ ਮੂਲ ਮੰਤਰ ਜੀ ਦਾ ਜਾਪ ਜਿਵੇਂ ਜਿਵੇਂ ਵੱਧਦਾ ਜਾਵੇਗਾ, ਉਵੇਂ ਉਵੇਂ ਸਾਡੀ ਤਰੱਕੀ, ਉਵੇਂ ਉਵੇਂ ਸਾਡੇ ਘਰ ਦੀ ਬਰਕਤ ਵੱਧਦੀ ਜਾਣੀ ਆ, ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਘਟਦੀਆਂ ਜਾਣਗੀਆਂ। ਤਾਂ ਮੂਲ ਮੰਤਰ ਜੀ ਦਾ ਜਾਪ ਕਰਨਾ ਕੋਈ ਔਖਾ ਨਹੀਂ ਆ, ਬੜੀ ਆਸਾਨੀ ਦੇ ਨਾਲ ਕੰਠ ਹੋ ਜਾਵੇਗਾ। ਤਾਂ ਆਓ ਕੱਲ੍ਹ ਤੋਂ ਹੀ ਮੂਲ ਮੰਤਰ ਜੀ ਦਾ ਜਾਪ ਕਰਕੇ ਆਪਣੇ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ।